ਹਾਂਜੀ ਯਾਰ, ਕੀ ਹਾਲ ਚਾਲ ਹੈ ਹਰ ਦੋਸਤਾਂ ਮਿੱਤਰਾਂ? ਉਮੀਦ ਕਰਦੇ ਤੁਸੀਂ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਅੱਜ ਨੋਨੇ ਬਾਈ ਕੋਲੇ ਆਏ ਸੀ, ਇੱਥੇ ਪੈ ਕੇ ਵਲੌਗ ਦੇਖਦੇ ਸੀ ਆਪਣਾ ਬਾਜੀ ਵਾਲਾ। ਉਹ ਦੇਖੋ ਬਾਜ ਦੇ ਓਲੇ ਠਾ ਠਾ, ਜਿਹੜੀ ਆਪਾਂ ਹੁਣੇ ਬਾਜੀ ਛੱਡੀ ਸੀਗੀ ਸਮਾਲਸਰ ਦੇ ਕੋਠੇ। ਆਹ ਦੇਖ, ਇੱਥੇ ਪਏ ਐਲ ਸੀ ਡੀ ਤੇ ਦੇਖੀ ਜਾਂਦੇ ਸੀਗੇ। ਚੱਲ ਗਏ ਫਿਰ, ਚਲਾਇਓ kabootar ਸਹੀ ਬਾਈ। ਆਹ ਦੇਖ ਲਓ, ਪੱਥਰ ਡਾਈ ਆਪਾਂ ਲੈ ਆਂਦੀ ਆ, ਇਹ ਆ ਲਓ। ਤੇ ਆਪਾਂ ਕਬੂਤਰਾਂ ਦੇ ਇਹ ਨਾ ਅੱਜ ਇਦੋਂ ਅਗਲਾ ਵਲੌਗ ਆਊਗਾ ਪੱਥਰ ਡਾਈ ਵਾਲਾ, ਅੱਜ ਲਾ ਦੇਣੀ ਸਾਰਿਆਂ ਦੇ ਵਲੌਗ ਵੀ ਬਣਾਵਾਂਗੇ, ਐ ਤਾਂ ਆਊਗਾ ਪਰ ਉਹ ਕੱਲ ਨੂੰ। ਠੀਕ ਹੈ ਜੀ, ਚਲਾ ਚੱਲ ਗਏ,
ਆ ਰੇ ਛੋਰ ਜਿਹਾ ਕੱਪ ਦੇ ਲੈ।
ਚੱਲੀ ਜਾਂਦੇ, ਵੱਜੀ ਜਾਂਦੇ ਓਲੇ ਬਾਈ। ਜਿਹਨੇ ਨਹੀਂ ਵੇਖਿਆ ਵਲੌਗ ਜਾ ਕੇ ਦੇਖ ਲਓ, ਬੜਾ ਘੈਂਟ ਸੀ kabootarbazi, ਸਿਰਾ ਹੋ ਗਈ ਉੱਥੇ। ਤੇ ਆਪਾਂ ਨਾ ਤੀਜੀ ਵਾਰ ਛੱਡਿਆ ਸੀ ਬੱਚਾ ਉਹ, ਜਿਹੜੇ ਪਹਿਲਾਂ ਗਗੜੇ ਛੱਡਿਆ ਸੀ, ਉਦੋਂ ਬਾਅਦ ਹਰਚੋ ਗ੍ਰਾਮੂ ਵਾਲੇ, ਤੇ ਉਦੋਂ ਬਾਅਦ ਬਾਈ ਮੱਟੂਆਂ ਦੇ ਕੋਠੇ।
ਤਿੱਸਰ ਮੁੜਿਆ ਸੀ।
ਕਿਵੇਂ ਆ, ਫਿੱਟ ਆ? ਆ ਜਾਂਦੇ ਕਿਹੜੇ ਚ ਕੁੰਡਾ ਭਰ ਦਿੰਨੇ ਆ।
ਸ਼ਾਇਦ ਹੈਗਾ।
kabootar ਦੇਖ ਕਿਵੇਂ ਬੈਠੇ ਹੋ, ਧੁੱਪ ਸੇਕਦੇ ਲੈ। ਇਹ ਆ ਲੋ, ਆ ਉੱਡੇ ਹੀ ਫਿਰਦੇ। ਇਹਨਾਂ ਨੇ ਅੱਜ ਛਤਰੀ ਉੱਚੀ ਲਾਈ ਆ, ਕੀ ਰਾਜ ਆ?
ਗੋਲੀ ਡਾਈ ਆ ਤੇ
ਉਹ ਵੇ ਆਪਾਂ ਵੀ ਬਾਈ ਉੱਧਰ ਛਤਰੀਆਂ ਲਾਈਆਂ। ਇਹ ਆਹ ਦੇਖੋ, ਇੱਧਰ ਤਿੰਨ ਤਿੰਨ ਲੱਗੀਆਂ। ਹੋਰ ਕਿਵੇਂ ਆ, ਠੀਕ ਆ? ਇੱਕ ਇੱਕ ਰੱਤਾ, ਇੱਕ ਬੰਨੀ ਵੀ ਆ ਉਧਰ, ਇੱਕ ਹੋਰ।
ਆ ਵੇ ਫੈਂਸੀਆਂ ਵਾਲੀਆਂ ਹੁੰਦੀਆਂ ਓਏ।
ਅੱਛਾ, ਪਝੱਤਰ ਵਾਲਾ।
ਓਏ ਆਏ ਫੈਂਸੀ।
ਓਏ ਇੱਕ ਯਾਰ ਲੱਭੀ ਕਿ ਡਿੱਗ ਤੇ ਬਹਿ ਗਿਆ ਬੱਚਾ, ਆਪਾਂ ਫੜਨਾ ਚੰਗਾ। ਉਹ ਉਹ ਦੋਨੇ ਉੱਡ ਗਏ।
ਹਾਂ, ਫੜ ਲੈਣੇ ਹੈ।
ਹਾਂ
ਆ ਯਾਰ, ਐ ਫੈਂਸੀ ਹੁੰਦੀ, ਮੈਂ ਤਾਂ ਹੀ ਨਹੀਂ ਕਢਾ ਕੇ ਰਾਜੀ ਤੇ।
ਦਿਖਾ ਖਾਂ।
ਕਿਸੇ ਦੇ ਕਿੱਥੇ ਆ, ਕਿਸੇ ਦੇ ਕਿੱਥੇ ਆ। ਲੈ, ਇਹਦੇ ਫੈਂਸੀ ਸੀ।
ਓਏ ਇਹਦੇ ਤੇ ਅੱਖ ਜਾਲਾ ਵੀ ਉਹ ਪਾ ਦੇ, ਉਹ ਦਵਾਈ ਪੱਟਦੀ ਪੱਟਦੀ ਬਸ ਠੀਕ ਹੈ, ਸਹੀ ਤਾਂ ਹੈ।
ਨਹੀਂ, ਮੈਂ ਪੱਟੀ ਸੀ, ਪਾਈ ਸੀ ਇਹਦੇ ਦਵਾਈ। ਆ ਵੇ, ਉਹ ਆ ਵੇ ਲੈ।
ਓਏ ਓਏ ਕੁਛ ਨਹੀਂ ਹੁੰਦਾ ਬਈ, ਆਪੇ ਝੜ ਜਾਣਗੀਆਂ। ਇਹਨਾਂ ਨੂੰ ਹੱਥ ਨੇ ਸਵੇਰੇ ਜਾਲ ਚ ਪਾਇਆ ਕਰ।
ਆ ਵੇ, ਆ ਵੇ, ਮੈਨੂੰ ਨਹੀਂ ਆਹ ਕੰਮ ਵਧੀਆ ਲੱਗਦਾ।
ਨਹੀਂ ਨਹੀਂ, ਓਏ ਆਹ ਤਾਂ ਬਾਹਲਾ ਕੰਮ ਖਰਾਬ ਆ ਯਾਰ।
ਇਹ ਸਾਫ ਵੀ ਕੀਤਾ ਸੀ ਮੈਂ, ਫੇਲ ਹੋ ਗਿਆ।
ਓਹੋ ਮੂੰਹ ਚ ਓਏ। ਆ ਜਾ ਆ ਜਾ, ਸੈੱਟ ਕਰ, ਖੰਭ ਲਿਆ ਡੱਕਾ ਵੱਡਾ ਹਰ। ਹਾਂਜੀ
ਠੀਕ ਆ।
ਹਾਂਜੀ ਬਾਈ। ਲਓ ਬਾਈ, ਬੱਚੇ ਤਾਂ ਕਰਦੇ ਆਪਰੇਸ਼ਨ, ਇਹਦੇ ਮੂੰਹ 'ਚ ਨਾ ਉਹ ਬਣਿਆ ਮੈਂ ਯਾਰ।
ਕੱਲ ਵੀ ਕੱਢਿਆ ਸੀ ਪੰਦਰਾਂ ਮਿੰਟ ਚ, ਏਡਾ ਕੁ ਵਾਰਾ ਹੋ ਜਾਂਦਾ।
ਹੋਰ ਕੀ, ਇਹ ਨਾ ਦਾਣੇ ਦੂਣੇ ਆ ਇਹ ਯਾਰ। ਹਾਂਜੀ ਠੀਕ ਆ। ਆਣਾ ਬਾਈ, ਆਪਾਂ ਨਾ ਫਿੱਡੇ ਜਿਹੜੀ ਬਾਜੀ ਛੱਡਣੀ ਆ, ਆਦੇ ਬਾਈ ਆਨਲਾਈਨ ਹੀ ਆ। ਤੇ ਆ ਵੀ ਐਂਟਰੀ ਉਹਨੂੰ ਪਹਿਲਾਂ ਪਾਤੀ ਆ, ਤੇ ਉਦੋਂ ਬਾਅਦ ਆਦੇ ਹੁਣ ਉਹ ਕਹਿੰਦਾ ਵੀ ਨਾਂ ਲਿਖ ਦਿਓ ਕਿਹੜੇ ਨਾਂ ਤੇ ਆ, ਤੇ ਉਹ ਆਪਾਂ ਲਿਖਾਤਾ। ਬਾਜੀ ਹੈਗੀ। ਓ ਹੋ ਹੋ ਹੋ, ਵਾਹਿਗੁਰੂ ਵਾਹਿਗੁਰੂ ਯਾਰ, ਕੰਮ ਵਾਹਵਾ ਖਤਰਨਾਕ ਹੈ ਇਹ ਤਾਂ ਯਾਰ।
ਬਸ ਭਰਾ, ਹੋਰ ਤਾਂ ਕਬੂਤਰ ਹੀ ਆ।
ਤਿੰਨ ਚਾਰ ਹੋ ਗਏ ਚਿੱਟੇ ਯਾਰ, ਇੱਧਰ ਵੀ ਬੈਠੇ ਆ।
ਓਏ, ਕਬੂਤਰ ਹੀ ਆ, ਬਾਕੀ ਵੇਖ ਲੈ।
ਹਾਂ ਹਾਂ, ਇੱਕ ਲੱਭੀ ਕਿ ਡਿੱਗ ਤੇ ਬੱਚਾ ਬੈਠਾ, ਜਾ ਕੇ ਫੜਨਾ ਚੰਗਾ।
ਫੜਨਾ ਆਪਾਂ ਫੜਨਾ।
ਚੱਲ ਲੈ ਦਿਖਾ ਹੋਰ ਬੱਚੇ ਬੱਚੇ।
ਬੱਚੇ ਦਾ ਹੀ ਨਹੀਂ ਬਾ, ਗੋਲਾ ਹੈ।
ਇਹ ਗੋਲਾ ਦਿਖਾਓ, ਗੋਲਾ ਚੈੱਕ ਕਰਾਓ ਬਾਈ।
ਗੋਲਾ ਹੈ, ਢਿੱਲਾ।
ਬਾਈ ਕਿਉਂ
ਕੁੱਟਿਆ ਅੱਜ ਮੇਰੇ ਸਾਲਿਆਂ ਨੇ ਇਹਨਾਂ ਨੇ।
ਕਿਆ ਤੂੰ ਬਾਈ ਗੋਲਾ ਬੱਚਾ ਚੈੱਕ ਕਰਾਓ। ਓਏ ਆ ਗਈ।
ਆ ਵੇ,
ਓਹੋ ਲਾ ਦੇ ਲਾ ਦੇ।
ਕਿੰਨੀ ਸਮੈਲ ਆਈ ਜਾਂਦੀ ਦੂਜੀ ਫਰਨੈਲ ਦੀ।
ਦੇਖੀ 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 ਆਪਰੇਸ਼ਨ ਉਹ ਸਹੀ ਹੈ ਬਈ।
ਦੂਜੀ ਉਹ ਸਹੀ ਆ। ਇੱਕ ਉਹ ਫੈਂਸੀਆਂ ਵਾਲਾ।
ਗੋਲਾ ਬੱਚਾ ਵੇਖ ਲਓ, ਇਹ ਗੋਲੀ ਦੇ ਇਹਦੀ ਤਾਂ ਗੋਲੀ ਆਪ ਕਿੱਥੇ ਆ?
ਗੋਲੀ ਆ ਬੁੱਢੀ ਫਿਰ।
ਉੱਡੀ ਫਿਰਦੀ। ਵਾਹ ਵੀ ਵਾਹ।
ਨਹੀਂ, ਇਹ ਕੱਢੀ ਸੀ ਉਹ ਯਾਰ, ਪਤਾ ਨਹੀਂ ਕਿੱਧਰ ਗਈ ਯਾਰ।
ਹਾਂ ਅੱਛਾ
ਫਿਰਦੀ ਰਹੀ, ਫਿਰਦੀ ਰਹੀ, ਪਤਾ ਨਹੀਂ ਕਿੱਧਰ ਉੱਠ ਗਈ। ਆ ਜਾਊਗੀ ਜੇ ਆਉਣਾ ਹੋਇਆ ਤਾਂ।
ਚੱਲ ਕੋਈ ਨਹੀਂ ਨਹੀਂ ਕੋਈ ਨਹੀਂ, ਇੱਧਰਲਾ ਵੀ ਦਿਖਾ ਦੇ। ਤੈ ਛਤਰੀ ਲਾਈ ਆ ਤਾਂ ਕਰਕੇ ਵੀ ਗੋਲੀ ਉੱਡੀ ਆ।
ਹਾਂ,
ਚੱਲ ਵਧੀਆ, ਆਉਣਾ ਆ ਜਾਵੇ।
ਨਹੀਂ ਇਹਦੀ ਮਰਜ਼ੀ ਆ। ਆ ਬੱਚਾ ਹੁਣੇ ਆਇਆ ਹੈ, ਉੱਡ ਗਿਆ ਇਹਦੀ ਰੋਜੀ। ਬਾਈ kabootar ਦੇਖੋ ਇੱਧਰ ਕਿੰਨੇ ਘਟ ਗਏ, ਆਹੀ ਆ ਬਸ kabootar ਇਹਦੇ ਕੋਲੇ ਹੁਣ ਰਹਿ ਗਏ। ਇਹ ਇੰਨੇ ਕਿੱਧਰ ਰਹਿ ਗਏ ਬੰਨੇ, ਬਾਕੀ ਕਿੱਧਰ ਗਏ?
ਕੀ ਬਾਕੀ ਕਿੱਧਰ ਗਏ? ਉਹ ਕਿ ਦੇ ਦੇ ਦਿੱਤੇ ਭੈਣ ਦੀ। ਟੌਪ ਟੌਪ ਤੇ ਰੱਖਾਂਗੇ।
ਬਸ ਆਹੀ ਰਹਿ ਗਏ, ਕੁਛ ਕੁ ਉੱਧਰ ਆ ਬਾਈ, ਕੁਛ ਕੁ ਇੱਧਰ ਆ।
ਆ ਨਾਗਰਾਜ ਦੀ ਮਾਂ।
ਅੱਛਾ ਹਾਂ,
ਹੋਰ ਹੋਰ
ਜਿਹੜੀਆਂ ਦੋ ਮੋੜਨੀਆਂ ਉਹ ਵੀ ਮੋੜਤੀਆਂ, ਠੀਕ ਆ।
ਹੋਰ ਇਹ ਨਾਗਰਾਜ ਫਿਰ।
ਬਾਈ ਜਿਹੜਾ ਇਹਨੇ ਬੱਚਾ ਛੱਡਿਆ ਸੀ ਇਹਨੂੰ ਚੱਕੀ, ਦੋਨੇ ਬੱਚੇ ਛੱਡੀ। ਉਹ ਮਰੀ ਵਾਲਾ ਕਿਹਦਾ ਏ? ਮਰੂਗਾ ਤਾਂ
ਓਏ ਉਹਦਾ ਹੀ ਆ ਇਹਦਾ
ਕਿਹਦਾ? ਅੱਛਾ ਕਿਹਦੇ ਨਾਲ?
ਹੀਰੇ kabootar ਆ ਜਿਹੜਾ ਆਪਾਂ ਦੇਤਾ ਉਹਨੂੰ।
ਹੱਡੀ ਵਾਲੀ ਦਾ।
ਹਾਂ
ਓਕੇ, ਆਹ ਤਾਂ ਬੱਚੇ ਠੀਕ ਆ ਹਜੇ, ਹਵਾ ਲਵਾਇਆ ਕਰਨ ਨੇ ਸਵੇਰੇ ਸ਼ਾਮ ਨਾ।
ਨਹੀਂ ਇਹਨੂੰ ਮੈਂ ਪਾਇਆ ਸੀ ਇਹਨਾਂ ਦੇ ਹੈ ਨਹੀਂ ਇੰਨੀ ਹੋਣਗੀਆਂ ਮਾੜੀਆਂ ਮੋਟੀਆਂ ਹੋਣਗੀਆਂ।
ਇਹਨੇ ਤਾਂ ਹੈ ਨਹੀਂ ਹਨਾ। ਚੱਕੀ ਉਹ ਵੀ ਚੱਕੀ, ਚੱਕੀ ਦੂਜਾ ਵੀ
ਆ ਮੇਰੇ ਚੁੰਝ ਤੇ ਮਾੜੀ ਮੋਟੀ ਜਿਵੇਂ ਤੇਰੇ ਵਾਲੇ ਦੇ
ਰੱਖ ਦੇ, ਉਹ ਤਾਂ ਝੜ ਜਾਣਗੀਆਂ ਆਪੇ ਹੀ। ਉਹ ਤਿੰਨ ਚਾਰ ਹੋਏ ਵੇ ਮੇਰੇ ਹਿਸਾਬ ਨਾਲ ਮੁੜਿਆ ਏ। ਲਓ ਬਾਈ ਕਰੋ ਚੈੱਕ ਬੱਚੇ ਨੂੰ ਉਹਨੇ ਦੇ। ਇਹ ਜਿਹੜਾ ਬੱਚਾ ਸੱਚ ਉਹ ਗੱਲ ਆਪਣੀ ਵਿਚਾਲੇ ਰਹਿ ਗਈ, ਜਿਹੜਾ ਹਰਚੋਗੇ ਨਹੀਂ ਬੱਚਾ ਇਹਨੇ ਉਹਨੇ ਨੇ ਛੱਡਿਆ ਸੀ, ਉਹਦੇ ਭਰਾ ਇਹ ਦੋਨੇ ਜਣੇ ਸਕੇ ਭਰਾ ਬਾਈ, ਉਹੀ ਮਾਂ ਪਿਓ ਦੇ ਆ।
ਸਕੀ
ਓਕੇ ਜੀ, ਤੇ ਬਾਕੀ ਆਹ ਦੋ ਬੱਚੇ ਰਹਿ ਗਏ ਹੁਣ ਇਹਦੇ ਕੋਲੇ ਬਾਜੀ ਛੱਡਣ ਵਾਲੇ।
ਓਏ ਆ ਵੇ ਯਾਰ ਇਹਦੀ ਲੱਤ 'ਚ ਪਤਾ ਨਹੀਂ ਕੀ ਹੋ ਗਿਆ।
ਲੈ ਲੈ ਦਿਖਾ, ਚੱਕੀ ਉਰੇ ਚੱਕੀ, ਕੀ ਚੱਕਰ ਪੈ ਗਿਆ?
ਲੈ
ਲਮਕਾ ਉਵੇਂ ਜਿਵੇਂ ਟੁੱਟ ਤਾਂ ਨਹੀਂ ਗਈ ਸਾਡੇ।
ਟੁੱਟ ਗਈ
ਲੈ ਆਹ ਦੇਖੋ ਇੱਧਰ ਬਾਈ, ਉਹਦੇ ਵਾਂਗੂ ਹੋ ਗਿਆ। ਹੁਣ ਮੈਂ ਤੁਹਾਨੂੰ ਦੱਸਿਆ ਤਾਂ ਕੀ ਹੱਲ ਆ, ਠੰਡਾ ਬਸ ਠੰਡਾ ਪਾਣੀ ਫਰਿੱਜ ਵਾਲਾ ਫੁੱਲ, ਸਵੇਰੇ ਸਵੇਰੇ ਬੋਤਲ ਸਾਰੀ ਇੱਕ ਲੀਟਰ ਦੀ ਇੱਕ ਲੀਟਰ ਇਹ ਤੇ ਖਾਲੀ ਕਰ ਦਿਆ ਕਰ।
ਕੀ ਹੈ ਇਹਦੇ? ਮੈਂ ਠੰਡਾ ਪਾਣੀ ਪਾਇਆ ਸੀ ਅੱਜ ਤੇ ਮੈਂ
ਹੈ
ਅੱਜ ਆਖੀ ਦੇ ਵੀ ਕਢਾਵਾਂਗੇ।
ਨਾ ਵੀ ਨਾ ਬਾਹਰ ਨਾ ਨਿਕਲ ਜੇ।
ਆ ਰਹੀ ਜੀ ਨਹੀਂ ਸੱਚ ਉਹੀ
ਕਿਹੜੀ ਆਪਣੇ ਲਈ ਬਸ ਸੈੱਟ ਆ, ਸਾਰ ਹੋਈ ਜਾਂਦੇ, ਕੋਈ ਨਹੀਂ ਕੋਈ ਨਹੀਂ।
ਸਾਰੀ ਕੀ ਹਾਂ ਕੀਤੀ ਆ
ਬਾਕੀ ਆਹ ਦੇਖ ਲਓ ਬਾਈ ਜਾਨਵਰ ਬੈਠੇ ਲੈ, ਐਂਡ ਕੁਆਲਿਟੀ। ਉਹਦਾ ਬੱਚਾ ਮਰੂਗਾ ਯਾਰ, ਫੈਂਸਿੰਗਾਂ ਫੂੰਸਿੰਗਾਂ ਬਾਹਲੀਆਂ ਯਾਰ।
ਜਾਂ ਦੇ ਭਾਵੇਂ ਨਹੀਂ ਤਾਂ ਹੀ ਨਹੀਂ ਮੈਂ ਝਗੜਾ ਨੂੰ ਜੀ ਕਰਦਾ।
ਚਲ ਕੋਈ ਨਾ, ਚਲ ਆ ਤਾਂ ਕਿਹੜਾ ਬੰਨਿਆ ਉਹ ਦਿਖਾ ਖਾਂ।
ਬੱਚਾ ਆ ਇਹਦਾ ਇਹਦਾ ਕੀ ਸਹੀ ਉਹ ਤਾਂ ਬੰਨਿਆ ਦਾ ਬੋਰਡ ਤੇ ਜਾਂਦਾ।
ਹੈਂ ਸਹੀ ਨਹੀਂ ਉਹ
ਮੈਂ ਕਿਹਾ ਚੱਲ ਤੂੰ ਫਿਰ
ਬੋਰਡ ਤੇ ਜਾਂਦਾ। ਅੱਛਾ ਚੀਨੀ ਦਾ, ਉਹ ਚੀਨਾ ਜਾ ਰੋਜੀ ਦਾ। ਓਕੇ, ਤੇ ਗੋਲੀ ਆਪ ਕਿੱਥੇ ਆ? ਨਿਗਾਹ ਤਾਂ ਮਰਾ ਮਾੜੀ ਜੀ,
ਖੁੱਲੀ ਇੱਥੇ ਸਰਦੀ ਹੋ ਗਈ ਨਹੀਂ ਬਹਿ ਬੂ ਗਈ ਉੱਡੇ ਨਾਲ ਤਾਂ ਇਹ।
ਉੱਡੀ ਫਿਰਦੀ
ਦੂਜੇ ਦਾ ਵਿਚਾਰੀ ਤਾਂ ਦਿਨ ਸੀਗਾ ਉਦੋਂ ਦੋ ਗੜੇ ਦੇ ਕੇ ਭਾਲੀ ਮੈਂ ਅੱਧਾ ਘੰਟਾ ਉੱਡੇ ਛੱਡ ਲਾਂਗੇ ਅਸੀਂ ਹੁਣੇ ਜੇ ਤਾਂ ਕੱਢੀ ਆ।
ਨਹੀਂ। ਬਾਜੀ ਬੂਜੀ ਛੱਡਣੀ ਆ ਕਿ ਕੀ ਸਕੀਮ ਆ? ਹੁਣੇ ਹੀ ਕੱਢੀ ਆ।
ਹੋਰ ਹੁਣ ਖੁੱਲੀ ਇੱਥੇ ਹੁਣ ਕਿੱਥੇ ਦੀ ਵੀ ਜਾਂ ਤਾਂ ਬੂੜ ਬੂੜ ਤੇ ਨਾ ਪਰਲੀ ਸਾਈਡ ਤੇ ਬਹਿ ਗਈ ਹੋਵੇ।
ਇੱਕ ਅੱਧਾ ਬੱਚ ਬੱਚਾ ਮੁੜਿਆ ਜਾਂ ਫਿਰ ਯਾਰ, ਇੱਕ ਤਾਂ ਮੈਂ ਰੱਤਾ ਖੁੱਲਾ ਬਿਠਾਇਆ ਠੀਕ ਆ। ਬਾਈ kabootar ਕਾਤਰ ਦੇਖ ਕੇ ਥੱਲੇ ਆ ਗਏ ਤੇ ਵਲੌਗ ਹਜੇ ਵੀ ਚੱਲੀ ਜਾਂਦਾ ਆਪਣਾ। ਬਾਰਾਂ ਤੇਰਾਂ ਮਿੰਟਾਂ ਦਾ ਸੀਗਾ, ਰਿਕਾਰਡਿੰਗਾਂ ਚੱਲੀ ਜਾਂਦੀਆਂ ਹੈ ਇਹਨਾਂ ਨੇ। ਵਲੌਗ ਵਧੀਆ ਬਣਿਆ ਹੂੰ ਹਨਾ, ਪੂਰਾ ਗਾਡਰ ਬਣ ਗਿਆ। ਬਾਈ ਘਰੇ ਆ ਗਏ ਆਪਾਂ, ਲੱਗੀਆਂ ਛਤਰੀਆਂ। ਕਾਲਸਰੀ ਅੱਜ ਜਾ ਕੇ ਆਈ ਆ, ਮਾੜਾ ਜਿਹਾ ਹੋ ਬੈਠੀ ਆ। ਹੈਂ ਲਓ ਬਾਈ, ਨੋਨਾ ਚੈੱਕ ਕਰਦਾ ਇੱਧਰ ਪਲਾਟ 'ਚ ਨਾ ਡਿੱਗ ਪਿਆ ਹੋਵੇ। ਦੇਖ ਲੈ ਦੇਖ ਲੈ, ਤਾਂ ਡੇ ਕਿਤੇ ਬੈਠਾ ਸੀਗਾ।
ਫੜ ਲੈਣਾ ਸੀ ਮੈਂ।
ਫੇਰ ਤਾਂ ਆਪਾਂ ਕੁਛ ਕਰਨਾ ਹੀ ਸੀਗਾ। ਉਹ ਤਾਂ ਤੂੰ, ਮੈਂ ਤੈਨੂੰ ਹੱਥ ਤਾਂ ਮਾਰਿਆ ਸੀ, ਪਰ ਤੂੰ ਤਾਂ ਭੜਕਾਈ ਜਾਂਦਾ ਸੀ ਛਤਰੀ। ਬਈ ਹੈ ਨਹੀਂ ਇੱਥੇ ਅੰਦਰ ਅੰਦਰ ਡਿੱਗਿਆ, ਕਿਉਂਕਿ ਗੇੜਾ ਦੇ ਸਕਦਾ ਉਹ ਹੈ ਨਹੀਂ ਇੱਥੇ। ਆਪਣੀ ਛਤਰੀ ਤੇ ਵੀ ਨਹੀਂ ਬੈਠਾ, ਉਹਦਾ ਪਝੱਤਰ ਵਾਲਾ ਨੇ ਜਿਹੜਾ ਤਾਂ ਬੈਠਾ ਨਾ, ਇੱਕ ਰੱਤਾ ਬੈਠਾ, ਇੱਕ ਪਝੱਤਰ ਵਾਲਾ ਬੈਠਾ ਵਾ। ਇੱਕ ਕਾਲਸਰੀ ਆ ਗਈ ਉਹ, ਚੱਲ ਵਧੀਆ।
ਪਝੱਤਰ ਵਾਲਾ ਕਿਹੜਾ ਹੁਣ ਤੇਰੇ ਕੋਲ ਹੋਰ ਕਢਾਇਆ?
ਉਹੀ ਟੂਸੇ ਵਾਲਾ ਅੱਜ ਡਾਤਾ ਫਿਰ ਮੈਂ। ਜਰੂਪ ਕਹਿੰਦਾ ਨਾ ਡਾਇਆ ਕਰ ਇਹਨੂੰ। ਦੇਖੀ ਦੇਖੀ ਦੇਖੀ, ਢੂਈ ਨਾ ਛਲਾਲੀ ਢੱਡ। ਵਾਹ ਵੀ ਵਾਹ, ਵਾਹ ਵੀ ਵਾਹ, ਬਹੁਤ ਅੱਗੇ ਜਾਏਗਾ ਬਈ।
ਲੈ
ਉੱਥੇ ਤਾਂ ਅਸੀਂ ਦੇਖਿਆ ਬੱਚਾ ਹੈ ਨਹੀਂਗਾ।
ਐਵੇਂ ਬਾਂਹ ਚਲਾ ਦੇ।
ਬਾਂਹ ਨਾ ਬਾਂਹ ਛਲਾਤੀ ਤੇਰੀ ਇੰਨੀ ਛੇਤੀ, ਬਾਂਹ ਨੂੰ ਕੀ ਹੋ ਗਿਆ? ਲਿਆ ਇੱਥੇ
ਤੈਨੂੰ ਫੋਨ ਲਾਉਣ ਨੂੰ ਕਿਹਾ ਤੈਨੂੰ।
ਉਹ ਫੋਨ ਲਾਉਨੇ ਆ ਬਈ। ਫਰਨੈ ਆਹ ਫਰਨੈਲ ਗਈ ਨਾ, ਦੂਸਰੀ ਪੱਥਰ ਡਾਈ ਬਣਾਉਨੇ ਆ।
ਉਹ ਪਹਿਲਾਂ ਫੋਨ ਲਾ ਦੇ, ਮੁੜ ਕੇ ਵਿਹਲੀ ਆ ਮੈਂ ਵੀ ਬੇਫਿਕਰਾਂ ਮੁੜ ਕੇ।
ਅੱਛਾ, ਫੋਨ ਲਾ ਕੇ ਦੇਵਾਂ?
ਗਾਲਾਂ ਵੀ
ਨਹੀਂ ਨਹੀਂ ਪਾਉਂਦਾ ਗਾਲਾਂ।
ਤੇ ਤੇ ਪੁੱਛ ਕੇ ਜਾਂਦਾ।
ਆ ਰਹੀ ਬਈ ਪੱਥਰ ਡਾਈ, ਠੀਕ ਹੈ ਜੀ। ਆ ਰਿਹਾ ਹਾਈਡਰੋਜਨ ਤੇ ਆ ਰਹੀ ਆਪਣੀ ਕੌਲੀ ਜਿਹਦੇ ਚ ਬਣਾਵਾਂਗੇ। ਆਹ ਜੁੰਡੀ ਲਾਉਣ ਵਾਲੀ, ਇਹ ਇੱਥੇ ਕੱਢ ਲੈਂਦੇ ਆ। ਇਹ 'ਚ ਥੋੜ੍ਹਾ ਥੋੜ੍ਹਾ ਪਾ ਕੇ ਪ੍ਰੋਜੈਕਟ ਬਣਾਉਂਦੇ ਆ ਤੇ ਫਿਰ ਲਾਉਂਦੇ ਆ। ਆਹ ਰਹੇ ਬਈ kabootar ਸਾਰੇ, ਲਾਲ ਗਿੱਚੀ ਵਾਲੇ ਦੇ ਲਾਉਣਾ ਵਾ, ਖੱਟੀਆਂ ਵਾਲੇ ਦੇ ਲਾਉਣਾ, ਤੇ ਉਹ ਪਿੱਛੇ ਖੱਟੀਆਂ ਜਿਹਦੀ ਬਗਲ ਜੀ ਫਿੱਕੀ, ਦੋ ਪੱਠੀਆਂ ਆ ਰਹੀਆਂ। ਇਹਨਾਂ ਪੰਜਾਂ ਦੇ ਲਾਵਾਂਗੇ ਤੇ ਇੱਕ ਤਾਂ ਉਹ ਕਾਲਸਰੀ ਜੀ ਆ, ਉਹਦੇ ਮਾੜਾ ਮੋਟਾ ਲਾ ਦਾਂਗੇ ਕਦੇ, ਠੀਕ ਆ ਬਈ। ਤੇ ਇਹ ਜਾਲ ਤੇ ਰੱਖ ਕੇ ਲਾ ਲਾਂਗੇ ਇੱਥੇ। ਤੇ ਗਰਮੀ ਹੁਣ ਹੈਗੀ ਆ ਤੇ ਇਹਨਾਂ ਨੂੰ ਲਾਉਂਦੇ ਆ ਸਾਰਿਆਂ ਨੂੰ। ਕਾਲਸਰੀ ਨੂੰ ਮੈਂ ਕਹਿੰਦਾ ਇਹਨੂੰ ਅਕਲ ਆਵੇ ਮਾੜੀ ਜਿਹੀ ਹੋਰ ਬੈਠੇ ਨਾ। ਉਹ ਬੱਚਾ ਖੋਲ੍ਹਦੇ ਨੇ, ਪਰ ਉਹ ਰੱਤਾ ਛੋਟਾ ਬੰਨਿਆ ਮੈਂ, ਉਹ ਤਾਂ ਬੰਨਿਆ ਬਾਈ ਇਹਨਾਂ ਨੂੰ ਛਤਰੀਆਂ ਛੁਤਰੀਆਂ ਦਾ ਪਤਾ ਲੱਗੇ ਹਨਾ। ਧੁੱਪ ਧੱਪ ਤੋਂ ਹੁਣ ਘੱਟ ਹੀ ਡਰ ਲੱਗਦਾ ਯਾਰ ਆਪਾਂ ਨੂੰ, ਠੀਕ ਹੈ ਬਾਈ। ਤੇ ਬਾਕੀ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਸੋ ਵੀਡੀਓ ਕਿੱਦਾਂ ਲੱਗੀ। ਤੇ ਹੁਣ ਅਗਲੀ ਵੀਡੀਓ 'ਚ ਬਾਈ ਰੰਗ ਵਾਲੀ ਵੀਡੀਓ ਆਊਗੀ ਸਿੱਧਾ। ਕਾਲੀ ਕਾਲੀ ਡਾਈ ਲਾਵਾਂਗੇ, ਇੱਕ ਅੱਧਾ ਦਿਨ ਗੈਪ ਪਾ ਕੇ ਫਿਰ ਫੇਰ ਦੂਸਰਾ ਰੰਗ ਲਾ ਦਾਂਗੇ ਗੁਲਾਬੀ। ਇਕੱਠਾ ਨਹੀਂ ਲਾਉਂਦੇ ਕਿਉਂਕਿ ਯਾਰ ਆਪਦੀ ਹੱਥ ਖਰਾਬ ਹੋ ਜਾ ਸਕਦੇ, ਮੁੜ ਕੇ ਇਹਨਾਂ ਨੂੰ ਬਦਾਮ ਕੱਟ ਕੇ ਪਾਉਣੇ ਹੁੰਦੇ ਕਿਉਂਕਿ ਇਹਨਾਂ ਦੇ ਅੰਦਰ ਜਾਣਗੇ, ਠੀਕ ਹੈ ਬਾਈ। ਤਾਂ ਕਰਕੇ ਲਾਵਾਂ ਫੋਨ।